ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਅੰਬ ਬਹੁਤ ਪਸੰਦ ਨੇ। ਅੰਬ ਖਾਣ ਤੋਂ ਨਹੀਂ ਰੋਕਦੇ, ਬਸ ਇੰਨਾ ਦੱਸਾਂਗੇ ਕਿ ਖਾਣਾ ਕਿਵੇਂ ਹੈ ਤੇ ਇਹਦੇ ਫਾਇਦੇ ਕੀ ਕੀ ਨੇ।
ਅੰਬ ਦੇ ਵਿੱਚ ਸਭ ਤੋਂ ਬੜੀ ਸ਼ਕਤੀ ਹੈ ਕੋਲੇਸਟ੍ਰੋਲ ਨੂੰ ਘਟਾਉਣ ਦੀ, ਟ੍ਰਾਈਗਲਾਈਸਰਾਈਡ ਨੂੰ ਕੰਟਰੋਲ ਕਰਨ ਦੀ। ਉਸ ਤੋਂ ਬਾਅਦ ਇਹ ਵਜ਼ਨ ਨੂੰ ਮੇਨਟੇਨ ਕਰਦਾ, ਤੁਹਾਡਾ ਜਿਹੜਾ ਭਾਰ ਹੈ ਸਰੀਰ ਦਾ ਉਹਨੂੰ ਇਹ ਵਧਣ ਹੀ ਨਹੀਂ ਦਿੰਦਾ। ਜੇ ਗਰਮੀ ਕਰਦਾ ਹੈ ਤਾਂ ਰੱਬ ਨੂੰ ਪਤਾ ਸੀ ਗਰਮੀਆਂ 'ਚ ਕਿਉਂ ਦਿੰਦਾ ਉਹ, ਇਹ ਤੋਹਫਾ ਹੀ ਗਰਮੀਆਂ ਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਗੁੱਡ ਇੱਕ ਔਸ਼ਧੀ ਦਾ ਕੰਮ ਕਰਦਾ, ਦਵਾਈ ਦਾ ਕੰਮ ਕਰਦਾ। ਕਿਉਂ? ਕਿਉਂਕਿ ਜਦੋਂ ਇਹ ਪੈਨਕ੍ਰੀਆਸ ਦੇ ਵਿੱਚ ਕੰਮ ਕਰਨਾ ਇਹਨੇ ਤੁਹਾਡੇ ਪਾਚਨ ਕਿਰਿਆ ਨੂੰ ਤਾਕਤ ਦੇਣੀ ਆ, ਪਾਚਨ ਸਿਸਟਮ ਸਹੀ ਕਰਨਾ, ਤਾਂ ਤੁਹਾਡੇ ਵਿੱਚ ਨਾ ਸ਼ੂਗਰ ਜਿਹੜੀ ਆ ਇਹਦੇ ਨਾਲ ਹੋ ਸਕਦਾ ਦੋ ਚਾਰ ਮਿਲੀਗ੍ਰਾਮ ਵੱਧ ਜੇ, ਪਰ ਉਹ ਆਪੇ ਹੀ ਘਟ ਜਾਂਦੀ ਆ, ਉਹਨੂੰ ਕੋਈ ਦਵਾਈ ਨਾਲ ਨਹੀਂ ਘਟਾਇਆ ਜਾਂਦਾ ਜਿਹੜੀ ਅੰਬ ਨਾਲ ਖਾਧੀ ਸ਼ੂਗਰ ਹੈ। ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੈ, ਖੁੱਲ੍ਹ ਕੇ ਖਾਇਆ ਕਰੋ। ਤੁਸੀਂ ਦੇਖੋ ਫਿਰ ਇਹਦੇ ਵਿੱਚ ਇੱਕ ਹੋਰ ਵੱਡੀ ਚੀਜ਼ ਵਿਟਾਮਿਨ ਈ ਹੁੰਦਾ, ਜਿਹੜਾ ਅੱਖਾਂ ਵਾਸਤੇ, ਵਾਲਾਂ ਵਾਸਤੇ, ਆਪਣੇ ਹੋਰ ਵੀ ਸਕਿਨ ਦੀ ਵੀ ਗਲੋ ਕਰਨ ਵਾਸਤੇ ਵਿਟਾਮਿਨ ਈ ਕੰਮ ਕਰਦਾ। ਅੰਬ ਦੀ ਚਟਣੀ ਤਾਂ ਨਜ਼ਾਰੇਦਾਰ ਹੁੰਦੀ ਹੈ, ਵਜ਼ਨ ਘਟਦਾ ਜੀ, ਕਮਾਲ ਦੀ ਗੱਲ ਹੈ ਜੀ। ਤੁਸੀਂ ਅੰਬ ਦਾ ਅਚਾਰ ਖਾਂਦੇ ਹੋ, ਵਜ਼ਨ ਘਟਦਾ, ਪਰ ਉਹ ਅਚਾਰ ਘਰ ਦਾ ਬਣਾਇਆ ਹੋਣਾ ਚਾਹੀਦਾ।
ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਅੰਬ ਬਹੁਤ ਪਸੰਦ ਨੇ। ਗਰਮੀ ਦਾ ਮੌਸਮ ਹੈ, ਅੰਬਾਂ ਦਾ ਮੌਸਮ ਹੈ, ਸਾਰੇ ਲੋਕ ਖਾਣਾ ਪਸੰਦ ਕਰਦੇ ਨੇ। ਤੁਹਾਨੂੰ ਅੰਬ ਖਾਣ ਤੋਂ ਨਹੀਂ ਰੋਕਦੇ, ਬਸ ਇੰਨਾ ਦੱਸਾਂਗੇ ਕਿ ਖਾਣਾ ਕਿਵੇਂ ਹੈ ਤੇ ਇਹਦੇ ਫਾਇਦੇ ਕੀ ਕੀ ਨੇ। ਸਾਡੇ ਨਾਲ ਮੌਜੂਦ ਨੇ ਸ਼ੁਭਾਸ਼ ਗੋਇਲ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਸਵਾਗਤ ਹੈ ਜਸ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਬਚਪਨ 'ਚ ਕਹਿੰਦੇ ਤੂੰ ਅੰਬ ਲੈਣੇ ਆ, ਅੱਜ ਅੰਬਾਂ ਦੀ ਗੱਲ ਹੋ ਰਹੀ ਹੈ।
ਸਰ, ਅੰਬ ਦਾ ਮੌਸਮ ਹੈ, ਹੈ ਨਾ, ਸਾਰੇ ਲੋਕ ਮੋਸਟਲੀ ਸਾਰਿਆਂ ਨੂੰ ਹੀ ਪਸੰਦ ਹੁੰਦੇ ਆ ਨਾ ਅੰਬ। ਅਤੇ ਇੱਕ ਚੀਜ਼ ਇਹ ਵੀ ਕਹਿੰਦੇ ਕਿ ਵੱਧ ਖਾਣ ਨਾਲ ਗਰਮੀ ਹੋ ਜਾਂਦੀ ਆ, ਜਾਂ ਦੇਸੀ ਖਾਣਾ ਚਾਹੀਦਾ ਜਾਂ ਦੂਜਾ ਕਲਮੀ ਖਾਣਾ ਚਾਹੀਦਾ, ਬਹੁਤ ਤਰ੍ਹਾਂ ਦੇ ਵਿਚਾਰ ਹੁੰਦੇ ਆ। ਅੱਜ ਆਪਾਂ ਲੋਕਾਂ ਨੂੰ ਉਹ ਦੱਸਣਾ ਵੀ ਇਹਦੇ ਫਾਇਦੇ ਕੀ ਨੇ ਅਤੇ ਕਿੰਨੀ ਕੁਆਂਟਿਟੀ 'ਚ ਅਤੇ ਕਿਸ ਤਰੀਕੇ ਦੇ ਨਾਲ ਖਾਣਾ ਚਾਹੀਦਾ ਅੰਬ।
ਦੇਖੋ, ਜੇ ਗਰਮੀ ਕਰਦਾ ਹੈ ਤਾਂ ਰੱਬ ਨੂੰ ਪਤਾ ਸੀ ਗਰਮੀਆਂ 'ਚ ਕਿਉਂ ਦਿੰਦਾ ਉਹ, ਇਹ ਤੋਹਫਾ ਹੀ ਗਰਮੀਆਂ ਦਾ ਹੈ। ਇਹ ਨਾ ਅੰਬ ਨੂੰ ਫਲਾਂ ਦਾ ਰਾਜਾ ਕਿਉਂ ਕਿਹਾ, ਐਵੇਂ ਨਹੀਂ ਕਿਹਾ ਗਿਆ, ਐਵੇਂ ਨਹੀਂ ਹੁੰਦੀ ਗੱਲਬਾਤ, ਗੱਲਬਾਤ ਕਿਸੇ ਗੱਲ ਨਾਲ ਹੀ ਹੁੰਦੀ ਹੈ। ਅਤੇ ਜੇ ਇਹਨੂੰ ਫਲਾਂ ਦਾ ਰਾਜਾ ਕਿਹਾ ਗਿਆ ਤਾਂ ਇਹਦੇ 'ਚ ਜਿਹੜੀਆਂ ਸ਼ਕਤੀਆਂ ਨੇ ਅੱਜ ਮੈਂ ਸਾਰੀਆਂ ਨੋਟ ਕੀਤੀਆਂ ਹੋਈਆਂ ਨੇ, ਆਪਾਂ ਨੇ ਗੱਲ ਕਰਨੀ ਆ। ਮੈਨੂੰ ਬਹੁਤ ਲੋਕ ਆਉਂਦੇ ਆ ਜਿਹੜੇ ਸ਼ੂਗਰ ਦੇ ਮਰੀਜ਼ ਆ, ਜਾਂ ਜਿਹੜੇ ਗੋਡਿਆਂ ਮੋਢਿਆਂ ਦੇ ਮਰੀਜ਼ ਆ, ਜਾਂ ਜਿਹੜੇ ਕਹਿ ਲਓ ਕਿ ਵੀਕਨੈਸ ਆ, ਜਿਨ੍ਹਾਂ ਨੂੰ ਅੰਦਰ ਗ੍ਰਸਤ ਜੀਵਨ ਦੀ ਕਮਜ਼ੋਰੀ ਆ, ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਸ ਤਰ੍ਹਾਂ ਦੇ ਲੋਕ ਆਮ ਇਹ ਗੱਲਾਂ ਮੇਰੇ ਨਾਲ ਕਰਦੇ ਆ ਜੀ, ਅੰਬ ਕਿਤੇ ਗਰਮ ਤਾਂ ਨਹੀਂ ਹੁੰਦਾ? ਬਈ ਕਿ ਨਹੀਂ ਹੁੰਦਾ ਗਰਮ। ਜੇ ਗਰਮ ਹੁੰਦਾ ਤਾਂ ਰੱਬ ਦਿੰਦਾ ਕਿਉਂ ਸਾਨੂੰ ਗਰਮੀ ਦੇ ਮੌਸਮ 'ਚ? ਫਿਰ ਸਿਆਲਾਂ 'ਚ ਹੀ ਦਿੰਦਾ ਸਾਨੂੰ।
ਤੇ ਮਤਲਬ ਕਹਿਣ ਦਾ ਕਿ ਜਿਹੜੇ ਮੌਸਮੀ ਫਲ ਹੁੰਦੇ ਨੇ ਉਹ ਮੌਸਮ ਦੇ ਅਕੋਰਡਿੰਗ ਹੀ ਹੁੰਦੇ ਨੇ, ਉਹਨਾਂ ਦਾ ਮੌਸਮ ਦੇ ਹਿਸਾਬ ਨਾਲ ਹੀ ਇਸਤੇਮਾਲ ਹੁੰਦਾ। ਤੇ ਜਿਵੇਂ ਹੁਣ ਮੰਨ ਲਓ ਤੁਸੀਂ ਖਰਮਾਣੀ ਆ, ਆਲੂ ਬੁਖਾਰਾ ਹੈ, ਆੜੂ ਹੈ, ਕਿਉਂ ਗਰਮੀਆਂ 'ਚ ਇਹਨਾਂ ਦੇ ਫਾਇਦੇ ਬਹੁਤ ਨੇ, ਤਾਂ ਇਹ ਫਲ ਜ਼ਰੂਰ ਖਾਇਆ ਕਰੋ।
ਹੂੰ
ਪਹਿਲੀ ਗੱਲ ਆਪਾਂ ਅੰਬ ਦੀ ਗੱਲ ਕਰਦੇ ਹਾਂ।
ਹੂੰ
ਅੰਬ ਦੇ ਵਿੱਚ ਸਭ ਤੋਂ ਬੜੀ ਸ਼ਕਤੀ ਹੈ ਕੋਲੈਸਟਰੋਲ ਨੂੰ ਘਟਾਉਣ ਦੀ, ਟ੍ਰਾਈਗਲਾਈਸਰਾਈਡ ਨੂੰ ਕੰਟਰੋਲ ਕਰਨ ਦੀ।
ਹੂੰ
ਉਸ ਤੋਂ ਬਾਅਦ ਇਹ ਵਜ਼ਨ ਨੂੰ ਮੇਨਟੇਨ ਕਰਦਾ, ਤੁਹਾਡਾ ਜਿਹੜਾ ਭਾਰ ਹੈ ਸਰੀਰ ਦਾ ਉਹਨੂੰ ਇਹ ਵਧਣ ਹੀ ਨਹੀਂ ਦਿੰਦਾ।
ਹੂੰ
ਇਹ ਜ਼ਰੂਰ ਹੈ ਕਿ ਵਧੇ ਹੋਏ ਨੂੰ ਘਟਾ ਨਹੀਂ ਸਕਦਾ, ਪਰ ਇਹ ਵਧਣ ਵੀ ਨਹੀਂ ਦਿੰਦਾ। ਦੂਜੀ ਚੀਜ਼, ਤੀਸਰੀ ਚੀਜ਼ ਇਹਦੇ ਵਿੱਚ ਹੈਗੀ ਹੈ ਸੁਕਰੋਸ਼। ਇਹਦੇ ਵਿੱਚ ਸ਼ੂਗਰ ਨਹੀਂ ਹੁੰਦਾ। ਤੁਸੀਂ ਗੂਗਲ ਸਰਚ ਕਰੋ ਚੰਗੀ ਤਰ੍ਹਾਂ, ਕਿਉਂਕਿ ਅੱਜ ਕੱਲ੍ਹ ਆਪਾਂ ਗੂਗਲ ਗੁਰੂ ਦੀ ਬਹੁਤ ਸੁਣਦੇ ਹਾਂ, ਤਾਂ ਮੈਂ ਵੀ ਉਹਦੀ ਗੱਲ ਕਰ ਦਿੰਦਾ ਵੀ ਜਿਹਦੀ ਸੁਣਦੇ ਹਾਂ ਆਪਾਂ ਉਹਦੀ ਤਾਂ ਸੁਣੋ।
ਹੂੰ
ਗੂਗਲ ਗੁਰੂ 'ਤੇ ਜਾ ਕੇ ਵੀ ਚੈੱਕ ਕਰੋ, ਸੁਕਰੋਸ਼ ਇਹਦੇ ਵਿੱਚ ਪਾਇਆ ਜਾਊ, ਸ਼ੂਗਰ ਨਹੀਂ। ਇਸ ਲਈ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਗੁੱਡ ਇੱਕ ਔਸ਼ਧੀ ਦਾ ਕੰਮ ਕਰਦਾ, ਦਵਾਈ ਦਾ ਕੰਮ ਕਰਦਾ। ਕਿਉਂ? ਕਿਉਂਕਿ ਜਦੋਂ ਇਹ ਪੈਨਕ੍ਰੀਆਸ ਦੇ ਵਿੱਚ ਕੰਮ ਕਰਨਾ ਇਹਨੇ ਤੁਹਾਡੇ ਪਾਚਨ ਕਿਰਿਆ ਨੂੰ ਤਾਕਤ ਦੇਣੀ ਆ, ਪਾਚਨ ਸਿਸਟਮ ਸਹੀ ਕਰਨਾ, ਤਾਂ ਤੁਹਾਡੇ ਵਿੱਚ ਨਾ ਸ਼ੂਗਰ ਜਿਹੜੀ ਆ ਇਹਦੇ ਨਾਲ ਹੋ ਸਕਦਾ ਦੋ ਚਾਰ ਮਿਲੀਗ੍ਰਾਮ ਵੱਧ ਜੇ, ਪਰ ਉਹ ਆਪੇ ਹੀ ਘਟ ਜਾਂਦੀ ਆ, ਉਹਨੂੰ ਕੋਈ ਦਵਾਈ ਨਾਲ ਨਹੀਂ ਘਟਾਇਆ ਜਾਂਦਾ, ਜਿਹੜੀ ਅੰਬ ਨਾਲ ਖਾਧੀ ਸ਼ੂਗਰ ਹੈ।
ਹੂੰ
ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੈ, ਖੁੱਲ੍ਹ ਕੇ ਖਾਇਆ ਕਰੋ। ਦੂਜੀ ਜਿਹੜੀ ਇੱਕ ਹੋਰ ਵੱਡੀ ਗੱਲ ਹੈ, ਪਾਚਨ ਸ਼ਕਤੀ ਨੂੰ ਸਟਰੋਂਗ ਕਰਦਾ, ਪਾਚਨ ਕਿਰਿਆ। ਕਈ ਹੁਣ ਆਪਾਂ ਰੋਟੀ ਨਾਲ ਨਹੀਂ ਖਾਂਦੇ ਅੰਬ, ਪਾਚਨ ਕਿਰਿਆ ਨੂੰ ਠੀਕ ਆ। ਹੁਣ ਜੇ ਤੁਸੀਂ ਅੰਬ ਨੂੰ ਬਣਾਓਗੇ ਅੰਬ ਸ਼ੇਕ, ਦੁੱਧ ਪਾਤਾ ਉਹਦੇ ਵਿੱਚ, ਹੋਰ ਚੀਨੀ ਪਾਤੀ ਉਹਦੇ ਵਿੱਚ, ਮਿਸ਼ਰੀ ਪਾਤੀ, ਫਿਰ ਤਾਂ ਵੀ ਹੁਣ ਪੁੱਠੇ ਕੰਮ ਕਰਾਂਗੇ ਤਾਂ ਪੁੱਠੀਆਂ ਹੀ ਚੀਜ਼ਾਂ ਖਾਵਾਂਗੇ, ਉਹ ਚੋਂ ਕੱਢਾਂਗੇ।
ਹੂੰ ਹੂੰ
ਅੰਬ ਨੂੰ ਸਿੱਧਾ ਖਾਓ, ਅੰਬ ਹੀ ਖਾਓ, ਫਿਰ ਦੇਖੋ ਅੰਬ ਦੇ ਨਜ਼ਾਰੇ।
ਹੂੰ
ਤੇ ਉਸ ਤੋਂ ਬਾਅਦ ਇਹਦੇ 'ਚ ਵਿਟਾਮਿਨ ਸੀ ਪਾਇਆ ਜਾਂਦਾ।
ਹੂੰ
ਫਿਰ ਵਿਟਾਮਿਨ ਸੀ ਜਿਹੜਾ ਹੈਗਾ ਆਪਣੀ ਬਾਡੀ ਦੀ ਇਮਿਊਨਿਟੀ ਨੂੰ ਵਧਾਉਂਦਾ। ਇਮਿਊਨ ਪਾਵਰ ਵਾਸਤੇ ਵਿਟਾਮਿਨ ਸੀ ਖਾਂਦੇ ਹਾਂ ਅਸੀਂ। ਤੇ ਫਿਰ ਅੰਬ ਦੇ ਵਿੱਚ ਡਾਇਰੈਕਟ ਵਿਟਾਮਿਨ ਏ ਦੀ ਮਾਤਰਾ ਹੁੰਦੀ ਹੈ, ਔਰ ਵਿਟਾਮਿਨ ਏ ਜਿਹੜਾ ਹੈਗਾ ਸਕਿਨ ਨੂੰ ਸੌਫਟ ਕਰਦਾ।
ਹੂੰ
ਸਕਿਨ ਦਾ ਸਭ ਤੋਂ ਬੜਾ ਇੱਕ ਟੌਨਿਕ ਹੈ, ਵਿਕਲਪ ਹੁੰਦਾ ਹੈ ਬਹੁਤ ਸਾਰੀਆਂ ਸਕਿਨ ਦੀਆਂ ਮੈਡੀਸਨ ਵਾ ਕਿ ਵਿਟਾਮਿਨ ਏ ਹੋਣਾ ਚਾਹੀਦਾ ਇਕੱਲੇ ਅੰਬ ਦੇ ਵਿੱਚ। ਔਰ ਤੁਸੀਂ ਦੇਖੋ ਫਿਰ ਇਹਦੇ ਵਿੱਚ ਇੱਕ ਹੋਰ ਵੱਡੀ ਚੀਜ਼ ਵਿਟਾਮਿਨ ਈ ਹੁੰਦਾ, ਜਿਹੜਾ ਅੱਖਾਂ ਵਾਸਤੇ, ਵਾਲਾਂ ਵਾਸਤੇ, ਆਪਣੇ ਹੋਰ ਵੀ ਸਕਿਨ ਦੀ ਵੀ ਗਲੋ ਕਰਨ ਵਾਸਤੇ ਵਿਟਾਮਿਨ ਈ ਕੰਮ ਕਰਦਾ।
ਹੂੰ
ਇਹ ਮੈਂ ਤੁਹਾਨੂੰ ਵਿਟਾਮਿਨ ਈ ਦੱਸਤਾ, ਇਹਦੇ ਵਿੱਚ ਵਿਟਾਮਿਨ ਏ ਦੱਸ ਦਿੱਤਾ, ਵਿਟਾਮਿਨ ਸੀ ਦੱਸ ਦਿੱਤਾ, ਪਾਚਨ ਕਿਰਿਆ ਨੂੰ ਠੀਕ ਕਰਦਾ, ਸੁਕਰੋਸ ਦੀ ਮਾਤਰਾ ਇਹ 'ਚ ਦੱਸ ਦਿੱਤੀ ਕਿ ਸ਼ੂਗਰ ਦੇ ਮਰੀਜ਼ਾਂ ਲਈ ਠੀਕ ਆ, ਵਜ਼ਨ ਨੂੰ ਕੰਟਰੋਲ ਵਿੱਚ ਰੱਖਣ ਦੇ ਵਿੱਚ ਬਹੁਤ ਫਾਇਦੇਮੰਦ ਆ। ਐਂ ਵੀ ਨਹੀਂ ਹੈ ਵੀ ਚੱਕ ਕੇ ਕਿੱਲੋ ਅੰਬ ਲਿਆਂਦਾ, ਸਾਰੇ ਟੱਬਰ ਤੋਂ ਲੁਕੋ ਕੇ ਆਪਾਂ ਹੀ ਖਾਣਾ। ਖਾਣਾ ਢੰਗ ਨਾਲ ਹੈ, ਥੋੜ੍ਹਾ ਖਾਣਾ, ਖਾਓ ਤੁਸੀਂ, ਮਜ਼ਾ ਆਊਗਾ।
ਹੂੰ
ਤੇ ਉਸ ਤੋਂ ਬਾਅਦ ਕੋਲੈਸਟਰੋਲ ਲੈਵਲ ਨੂੰ ਕੰਟਰੋਲ ਕਰਦਾ। ਫਿਰ ਇਹ ਯਾਦ ਸ਼ਕਤੀ, ਸਮਰਨ ਸ਼ਕਤੀ, ਦਿਮਾਗ ਨੂੰ ਤਾਕਤ ਦਿੰਦਾ, ਯਾਦਾਸ਼ਤ ਨੂੰ ਤਕੜਾ ਕਰਦਾ। ਔਰ ਤੁਸੀਂ ਅੰਬ ਦੇ ਕਿੰਨੇ ਫਾਇਦੇ, ਹਲੇ ਜਿਹੜੇ ਉਹ ਫਾਇਦੇ ਨੇ ਜਿਹੜੇ ਮੈਂ ਦੱਸੇ ਵੀ ਨਹੀਂ।
ਹੂੰ
ਜਿਵੇਂ ਹੁਣ ਤੁਹਾਡੀ ਗੁਪਤ ਕਮਜ਼ੋਰੀ ਆ, ਚਾਹੇ ਭੈਣਾਂ ਦੀ ਆ ਚਾਹੇ ਵੀਰਾਂ ਦੀ ਆ, ਉਹਦੇ 'ਚ ਤਾਂ ਕਮਾਲ ਦਾ ਹੀ ਰਿਜ਼ਲਟ ਹੈ ਇਹਦਾ।
ਹੂੰ
ਪਰ ਇਹ 'ਚ ਕੁਛ ਮਿਲਾਇਆ ਨਾ ਕਰੋ, ਇਹਨੂੰ ਕੁਛ ਲਾਇਆ ਨਾ ਕਰੋ, ਇਹਨੂੰ ਇਕੱਲਾ ਹੀ ਖਾਇਆ ਕਰੋ ਸਿੱਧਾ।
ਹੂੰ
ਔਰ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਅੰਬ ਜਿਹੜੇ ਭੈਣ ਭਰਾਵਾਂ ਨੂੰ ਜਾਂ ਕਿਸੇ ਨੂੰ ਵੀ ਬਦਕਿਸਮਤੀ ਨਾਲ ਕੈਂਸਰ ਦਾ ਰੋਗ ਹੈ, ਚਾਹੇ ਉਹ ਬ੍ਰੈਸਟ ਕੈਂਸਰ ਹੈ, ਚਾਹੇ ਉਹ ਗਲੇ ਦਾ ਕੈਂਸਰ ਹੈ, ਚਾਹੇ ਫੂਡ ਪਾਈਪ ਦਾ ਕੈਂਸਰ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੈ, ਰੱਬ ਕਰੇ ਇਹ ਨਾ ਮੁਰਾਦ ਬਿਮਾਰੀ ਕਿਸੇ ਨੂੰ ਨਾ ਆਵੇ।
ਹੂੰ
ਚੌਵੀ ਘੰਟੇ ਰੱਬ ਅੱਗੇ ਹੀ ਅਰਦਾਸ ਕਰੀਦੀ ਹੈ ਕਿ ਰੱਬਾ ਡਾਕਟਰਾਂ ਦੀ ਰੋਟੀ ਪਾਣੀ ਤਾਂ ਖੰਘ ਜ਼ੁਕਾਮ ਠੀਕ ਕਰਕੇ ਹੋ ਜੂਗੀ, ਕੈਂਸਰ ਦੀ ਬਿਮਾਰੀ ਕਿਸੇ ਨੂੰ ਨਾ ਹੋਵੇ। ਪਰ ਫਿਰ ਵੀ ਇਹ ਵੀ ਆਪਾਂ ਨੇ ਮੁੱਲ ਖਰੀਦਿਆ ਕੈਂਸਰ ਵੀ, ਕਿਸੇ ਨੇ ਸਾਨੂੰ ਦਿੱਤਾ ਨਹੀਂ, ਅਸੀਂ ਇਹਨੂੰ ਆਉਣ ਦੇਤਾ। ਫਸਲਾਂ ਦੇ ਵਿੱਚ ਦਵਾਈਆਂ ਪਾਤੀਆਂ, ਮੱਝਾਂ ਨੂੰ ਟੀਕੇ ਲਾ ਕੇ ਚੋਣਾ ਸ਼ੁਰੂ ਕਰਤਾ। ਇਹ ਕੈਂਸਰ ਸਾਡੇ ਦੁੱਧ ਦੇ ਵਿੱਚ ਹੀ ਆ ਗਿਆ, ਸਾਡੇ ਫੂਡ 'ਚ ਆ ਗਿਆ, ਅਸੀਂ ਰੋਕ ਹੀ ਨਾ ਪਾਏ। ਤਾਂ ਜਿਹੜਾ ਅੰਬ ਹੈ ਅਸੀਂ ਇਹਨੂੰ ਵੀ ਲਾਤਾ। ਥੋੜ੍ਹਾ ਜਿਹਾ ਧਿਆਨ ਰੱਖਿਓ, ਮਸਾਲਾ ਲੱਗਿਆ ਅੰਬ ਨਾ ਲਓ, ਸਾਫ ਸੁਥਰਾ ਅੰਬ ਲਓ।
ਹੂੰ
ਉਹ ਰੇਹੜੀ ਵਾਲੇ ਨੂੰ ਸਭ ਪਤਾ ਹੁੰਦਾ, ਫਰੂਟ ਵੇਚਣ ਵਾਲੇ ਨੂੰ ਹਰ ਚੀਜ਼ ਪਤਾ ਹੁੰਦੀ ਆ। ਉਹਨੂੰ ਕਹੇ ਵੀਰੇ ਦੋ ਪੈਸੇ ਵੱਧ ਲੈ ਲਾ। ਇਹਨਾਂ ਨਾਲ ਬਾਰਗੇਨਿੰਗ ਬੰਦ ਕਰ ਦਿਓ, ਇਹਨਾਂ ਨੂੰ ਘੱਟ ਵੱਧ ਨਾ ਕਰਿਆ ਕਰੋ।
ਹੂੰ
ਇਹਨੂੰ ਕਹੇ ਯਾਰ ਦੋ ਰੁਪਏ ਵੱਧ ਲੈ ਲਾ, ਜੇ ਤੇਰਾ ਜ਼ਮੀਰ ਜਿਉਂਦਾ ਨਾ, ਅੰਬ ਉਹ ਦੇ ਦੇ ਜਿਹਨੂੰ ਕੁਛ ਲੱਗਿਆ ਨਾ ਹੋਵੇ ਮਸਾਲਾ। ਫਿਰ ਤੁਸੀਂ ਉਹ ਅੰਬ ਖਾਣ ਦੇ ਨਜ਼ਾਰੇ ਦੇਖਿਓ।
ਹੂੰ
ਤਾਂ ਇਹ ਸਮਝ ਕੇ ਲਈਓ ਵੀ ਅਸੀਂ ਅੱਜ ਜਿਵੇਂ ਕੋਈ ਫਿਲਮ ਦੀ ਟਿਕਟ ਤਾਂ ਆਪਾਂ ਲੈ ਲਾਂਗੇ ਬਲੈਕ 'ਚ, ਉੱਥੇ ਨਹੀਂ ਪੰਜੀ ਘੱਟਦੀ, ਅੰਬ ਵਾਲੇ ਨਾਲ ਲੜੀ ਜਾਂਦੇ, ਫਿਰ ਉਹੋ ਜਿਹੇ ਪਾ ਦਿੰਦਾ।
ਹੂੰ
ਉਹਦੀ ਹਰ ਵਕਤ ਕੋਸ਼ਿਸ਼ ਹੁੰਦੀ ਹੈ ਵੀ ਇੱਕ ਗਲਿਆ ਹੋਇਆ ਸੁੱਟ ਦੇਵਾਂ ਵਿੱਚ, ਹੁੰਦੀ ਹੈ ਨਹੀਂ ਹੁੰਦੀ, ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਨਾ।
ਹੂੰ
ਤਾਂ ਇਹ ਚੀਜ਼ ਬਚਾ ਕੇ ਚੱਲੋ, ਰੇਹੜੀ ਰੂੜੀ ਵਾਲਿਆਂ ਦੀ ਥੋੜ੍ਹੀ ਬਹੁਤੀ ਰਿਸਪੈਕਟ ਕਰੋ, ਕਿਉਂਕਿ ਇਹਨਾਂ ਕਮਲਿਆਂ ਨੇ ਤਾਂ ਸਭ ਕੁਛ ਹੁੰਦੇ ਸੁਣਦੇ ਵੀ ਐਂ ਕਰਨਾ।
ਹੂੰ
ਪਰ ਤੁਸੀਂ ਧਿਆਨ ਰੱਖਣਾ ਕਿ ਅੰਬ ਜਿਹੜਾ ਹੈਗਾ, ਅਗਰ ਉਹਨੂੰ ਕਹੋਗੇ ਬਿਨਾਂ ਲੱਗਿਆ ਹੋਇਆ ਬਿਨਾਂ ਮਸਾਲੇ ਵਾਲਾ ਚਾਹੀਦਾ, ਤਾਂ ਉਹ ਤੁਹਾਨੂੰ ਦਊਗਾ, ਉਹ ਦੋ ਪੈਸੇ ਵੱਧ ਲੈ ਲੂਗਾ, ਹੋਰ ਕੁਛ ਨਹੀਂ ਕਰ ਸਕਦਾ।
ਹੂੰ
ਨਹੀਂ ਤੁਹਾਨੂੰ ਕਹੂਗਾ ਸਰਦਾਰ ਜੀ ਅੱਜ ਨਹੀਂ ਕੱਲ੍ਹ ਨੂੰ ਮੰਗਾ ਦੂੰ, ਕੋਈ ਨਹੀਂ, ਜੇ ਆਪਾਂ ਇੱਕ ਦਿਨ ਅੰਬ ਨਹੀਂ ਖਾਵਾਂਗੇ ਕੀ ਹੋ ਜਾਊਗਾ।
ਹੂੰ
ਆਹ ਜਿਹੜੇ ਆਪਾਂ ਪੀਂਦੇ ਹਾਂ ਨਾ ਅੰਬ ਦੀਆਂ ਬਣੀਆਂ ਹੋਈਆਂ ਬੋਤਲਾਂ 'ਚ ਬੰਦ ਜੂਸ ਇਹ ਵੋ, ਇਹ ਬੰਦ ਕਰ ਦਿਉ ਜਮਾਂ ਹੀ, ਇਹ ਤਾਂ ਲੈਣਾ ਹੀ ਨਹੀਂ।
ਹੂੰ
ਅੰਬ ਦੀ ਕੁਲਫੀ ਚੂਸੀ ਜਾਂਦੇ ਹਾਂ ਬਰਫ਼ ਵਾਲੀ, ਲੈਣੀ ਨਹੀਂ। ਇਹ ਮੈਨੂੰ ਵੀ ਬੜੀ ਆਦਤ ਸੀ, ਸਤਾਰਾਂ ਸੈਕਟਰ ਜਾਂਦਾ ਸੀ ਮੈਂ ਰਾਤ ਨੂੰ ਗੱਡੀ ਲੈ ਕੇ, ਉੱਥੇ ਚੌਂਕ 'ਚ ਖੜ੍ਹੇ ਹੁੰਦੇ ਨੇ, ਮੈਂ ਖਾਣੀ, ਉਹ ਕੋਈ ਕਹੇ ਜੀ ਇਹ ਮੈਂਗੋ ਹੈ ਜੀ, ਇਹ ਫਲਾਣਾ ਹੈ ਜੀ, ਖਾ ਕੇ ਆਉਂਦੇ। ਮੈਂ ਆਪਣੀ ਵਾਈਫ ਨੂੰ ਲੈ ਜਾਣਾ ਨਾਲ ਘੁੰਮਣ, ਅਤੇ ਇੱਕ ਦਿਨ ਫਿਰ ਉਸ ਚੈਪਟਰ 'ਤੇ ਪੜ੍ਹਿਆ ਜੀ ਪ੍ਰੋਪਰ, ਐਵੇਂ ਨਹੀਂ ਮੈਂ ਗੱਲ ਕਰਦਾ।
ਜਦੋਂ ਮੈਨੂੰ ਥੋੜ੍ਹੇ ਦਿਨ ਹੋਏ ਮੇਰੇ ਖੰਘ ਹੋਣ ਲੱਗ ਗਈ, ਗਲਾ ਖਰਾਬ ਰਹਿਣ ਲੱਗ ਗਿਆ, ਕੀ ਕਾਰਨ ਹੋਇਆ? ਤਾਂ ਪਤਾ ਲੱਗਿਆ ਕਿ ਉਹਦੇ ਵਿੱਚ ਕੀ ਕੀ ਪਾਇਆ ਹੋਇਆ, ਸਕਰੀਨ, ਹੋਰ ਪਤਾ ਨਹੀਂ ਕੀ ਕੀ, ਅਤੇ ਉਹ ਸਾਰਾ ਫਲੇਵਰ ਹੁੰਦਾ ਅੰਬ ਦਾ ਵੀ ਅਤੇ ਉਹਦਾ ਵੀ, ਸਭ ਨੂੰ ਪਤਾ, ਮੈਨੂੰ ਵੀ ਪਤਾ ਸੀ, ਪਰ ਚਲੋ ਐਵੇਂ ਹੀ ਚੱਲੀ ਗਏ ਚੱਲੀ ਗਏ, ਪਰ ਜਦੋਂ ਗਲੇ ਨੂੰ ਪੈ ਗਿਆ ਉਹ ਫਿਰ ਪਤਾ ਲੱਗਿਆ। ਇਸ ਕਰਕੇ ਉਹ ਚੀਜ਼ਾਂ ਦਾ ਬਚਾਓ ਰੱਖੋ। ਅੱਜ ਅੰਬ 'ਤੇ ਗੱਲ ਕਰਨੀ ਸੀ, ਮੈਨੂੰ ਲੱਗਦਾ ਆਪਾਂ ਜਿੰਨੀ ਕੁ ਜਾਣਕਾਰੀ ਦੇ ਸਕਦੇ ਸੀ ਦਿੱਤੀ ਆ। ਜਿਹੜੇ ਕੈਂਸਰ ਵਗੈਰਾ ਦੇ ਪੇਸ਼ੈਂਟ ਨੇ, ਜਿਨ੍ਹਾਂ ਦੀ ਪਾਚਨ ਕਿਰਿਆ ਖਰਾਬ ਹੈ, ਜ਼ਰੂਰ ਅੰਬ ਖਾਇਆ ਕਰੋ, ਪਰ ਥੋੜ੍ਹਾ ਜਿਹਾ ਅੰਬ ਖਰੀਦਣ ਵੇਲੇ ਅੰਬ ਦੇ ਜਿਹੜਾ ਵੇਚਣ ਵਾਲਾ ਜ਼ਰੂਰ ਤੁਹਾਨੂੰ ਜਾਣਦਾ ਹੋਊ, ਤੁਸੀਂ ਵੀ ਉਹਨੂੰ ਜਾਣਦੇ ਹੋ, ਬਸ ਉਹਨੂੰ ਆਪਦੇ ਪਿਆਰ ਦੇ ਮੁਹੱਬਤ ਦੇ ਵਿੱਚ ਲੈ ਕੇ ਉਹਨੂੰ ਇਹ ਸਮਝਾਓ ਵੀ ਆਪਾਂ ਲੈ ਕੇ ਨਹੀਂ ਆਉਣਾ ਰੇਹੜੀ 'ਤੇ ਮਾੜੀ ਚੀਜ਼, ਤਾਂ ਆਪੇ ਹੌਲੀ ਹੌਲੀ ਜਦੋਂ ਉਹਨੂੰ ਪਤਾ ਵੀ ਮੈਨੂੰ ਪੂਰੇ ਪੈਸੇ ਮਿਲਣੇ ਆ, ਫਿਰ ਕਦੇ ਵੀ ਖਰਾਬ ਨਹੀਂ ਕਰਦਾ।
ਛੋਟਾ ਜਿਹਾ ਸਵਾਲ ਮੇਰਾ ਇੱਕ ਹੋਰ ਹੈ ਕਿ ਲੋਕ ਆਹ ਜਿਹੜਾ ਮੌਸਮ ਇਹਦੇ ਵਿੱਚ ਮਤਲਬ ਅੰਬੀਆਂ ਹੁੰਦੀਆਂ ਹਨਾ, ਲੋਕ ਉਹ ਚਟਨੀ ਚ ਪਾਉਂਦੇ ਆ, ਉਹ ਉਹਦਾ ਬੈਨੀਫਿਟ ਹੈਗਾ?
ਹਾਏ ਰੱਬਾ, ਮੂੰਹ 'ਚ ਪਾਣੀ। ਅੰਬ ਦੀ ਚਟਨੀ ਤਾਂ ਨਜ਼ਾਰੇਦਾਰ ਹੁੰਦੀ ਆ। ਸਾਡੀ ਮਾਂ ਬਣਾਉਂਦੀ ਹੁੰਦੀ ਸੀ, ਦਾਦੀ ਸਾਡੀ ਚਟਨੀ ਬਣਾਉਂਦੀ ਹੁੰਦੀ ਸੀ।
ਹੂੰ
ਸਾਡੀ ਮਾਂ ਨਾ, ਮੇਰਾ ਪਿੰਡ ਹੈ ਮੰਨਵੀਂ, ਚੌਂਦਾ ਮੰਨਵੀਂ ਪਿੰਡ ਹੈ ਮੇਰਾ, ਮੈਂ ਕਈ ਵਾਰੀ ਦੱਸਿਆ, ਮਲੇਰਕੋਟਲੇ ਦੇ ਨੇੜੇ। ਪਿੰਡਾਂ 'ਚ ਸਾਡੇ ਆਮ ਹੀ ਨਾ ਸਾਡੀ ਦਾਦੀ ਦੀਆਂ ਸਹੇਲੀਆਂ, ਮਾਂ ਦੀਆਂ ਸਹੇਲੀਆਂ, ਦਸ ਦਸ ਪੰਦਰਾਂ ਪੰਦਰਾਂ ਬੁੜੀਆਂ, ਪੰਜ ਸੱਤ ਦਸ ਕੁ ਵਿਸਵੇ ਦਾ ਘਰ ਸੀ, ਖੁੱਲ੍ਹਾ ਘਰ ਹੁੰਦਾ ਸੀ, ਡੰਗਰ ਬੱਛਾ ਰੱਖਿਆ ਹੁੰਦਾ ਸੀ।
ਹੂੰ
ਸਾਡਾ ਘਰ ਲੱਗਦਾ ਹੀ ਨਹੀਂ ਸੀ, ਬਾਣੀਆਂ ਦਾ ਘਰ, ਜੱਟਾਂ ਦਾ ਹੀ ਲੱਗਦਾ ਸੀ, ਟੋਕਾ ਕਰਨ ਵਾਲੀ ਮਸ਼ੀਨ ਮਸ਼ੂਨ ਸਭ ਕੁਛ ਸੀਗਾ ਲੱਗਿਆ ਹੋਇਆ। ਤਾਂ ਉਹ ਨਾ ਜੀ ਜਿਹੜੀ ਸਾਡੀ ਦਾਦੀ ਆ ਉਹ ਚਟਣੀ ਬਣਾਉਂਦੀ ਸੀ, ਉਂਗਲੀਆਂ ਚੱਟ ਜਾਂਦੇ ਸੀ, ਕਲੌਂਜੀ ਪਾਉਣੀ ਉਹਨੇ, ਮੇਥੀ ਪਾਉਣੀ, ਚਟਣੀ ਕਮਾਲ ਹੁੰਦੀ, ਸਾਲ ਸਾਲ ਚੱਲ ਜਾਂਦੀ, ਬੜੇ ਵਧੀਆ ਰਹਿੰਦੀ ਆ ਉਹ, ਜ਼ਰੂਰ ਖਾਇਆ ਕਰੋ।
ਹੂੰ ਹੂੰ
ਦੂਜੀ ਗੱਲ, ਇੱਕ ਨਾ ਕੱਚੇ ਅੰਬ ਦੀ ਸਬਜ਼ੀ ਬਣਦੀ ਆ,
ਹੂੰ
ਉਹ ਹੁਣ ਵੀ ਮੂੰਹ 'ਚ ਪਾਣੀ ਆਈ ਜਾਂਦਾ, ਕਿਉਂ ਖਾਧੀ ਹੋਈ ਹੈ ਸਾਡੀ ਮਾਂ ਨੇ ਉਹ। ਅੱਛਾ, ਹੁਣ ਮੇਰੀ ਵਾਈਫ ਵੀ ਬਣਾਉਂਦੀ ਆ, ਉਹ ਵੀ ਸਿੱਖ ਗਈ ਬਣਾਉਣੀ ਰੈਸਪੀ। ਤਾਂ ਇਹ ਨਾ ਜੀ, ਇਹ ਜ਼ਰੂਰ ਖਾਇਆ ਕਰੋ, ਇਹ ਪਾਚਨ ਕਿਰਿਆ ਨੂੰ ਠੀਕ ਕਰਦੀਆਂ ਨੇ। ਕੱਚੇ ਅੰਬ ਦੇ ਵਿੱਚ ਜਿਹੜੀ ਜਾਨ, ਅੱਛਾ ਕੱਚੇ ਅੰਬ ਨੂੰ ਕੋਈ ਮਸਾਲਾ ਨਹੀਂ ਲੱਗ ਸਕਦਾ, ਕੱਚੇ ਅੰਬ ਦੇ ਵਿੱਚ ਕੋਈ ਚੀਜ਼ ਨਹੀਂ ਪਾ ਸਕਦੇ, ਕੱਚੀਆਂ ਅੰਬੀਆਂ ਤਾਂ ਵਧੀਆ ਹੀ ਹੁੰਦੀਆਂ ਨੇ।
ਹੂੰ ਹੂੰ
ਉਹ ਲੈ ਕੇ ਤੁਸੀਂ ਕੱਚੀਆਂ ਅੰਬੀਆਂ ਨੂੰ ਕੱਟ ਕੱਟ ਕੇ ਉਹਦਾ ਅਚਾਰ ਪਾਓ, ਅਚਾਰ 'ਚ ਕਲੌਂਜੀ, ਮੇਥੀ, ਸਰ੍ਹੋਂ ਦੇ ਤੇਲ 'ਚ ਅਚਾਰ ਬਣਾਓ। ਇਹ ਛੱਡ ਦਿਓ ਦੂਜੇ ਅਚਾਰ ਬਜ਼ਾਰੂ ਖਾਣੇ। ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਤੁਹਾਡੀ ਇੰਨੀ ਪਾਚਨ ਕਿਰਿਆ ਠੀਕ ਹੋ ਗਈ, ਵਜ਼ਨ ਘਟਦਾ ਜੀ। ਕਮਾਲ ਦੀ ਗੱਲ ਹੈ ਜੀ, ਤੁਸੀਂ ਅੰਬ ਦਾ ਅਚਾਰ ਖਾਂਦੇ ਹੋ, ਵਜ਼ਨ ਘਟਦਾ, ਪਰ ਉਹ ਅਚਾਰ ਘਰ ਦਾ ਬਣਾਇਆ ਹੋਣਾ ਚਾਹੀਦਾ।
ਹੂੰ
ਅੰਬ ਦੀਆਂ ਗੱਲਾਂ ਬਹੁਤ ਹੋ ਗਈਆਂ, ਹੁਣ ਰਹਿਣ ਜਾਣਾ, ਹੁਣ ਜਾ ਕੇ ਅੰਬ ਖਾਵਾਂਗੇ ਅੱਜ ਰਾਤ ਨੂੰ।
ਹੂੰ
ਤੁਸੀਂ ਵੀ ਸਾਰੇ ਜਣੇ ਖਾਓ ਮੰਗਾ ਕੇ ਅੱਜ, ਅਤੇ ਮੈਨੂੰ ਜ਼ਰੂਰ ਦੱਸਿਓ ਮੇਰੇ WhatsApp number 'ਤੇ ਪਾ ਕੇ ਫੋਟੋ ਵੀ ਵੀਰੇ ਅੱਜ ਆਪਾਂ ਅੰਬ ਖਾਧੇ ਨੇ। ਅਤੇ ਅੰਬਾਂ ਦਾ ਨਜ਼ਾਰਾ ਹੀ ਅਲੱਗ ਹੈ।
ਹੂੰ
ਔਰ ਮੈਂ ਅੱਜ ਕੋਈ ਐ ਨਹੀਂ ਹੈ ਕਿ ਮੈਂ ਕੋਈ ਅੰਬਾਂ ਦੀ ਰੇਹੜੀ ਲਾਈ ਬੈਠਾ, ਮੈਂ ਤਾਂ ਤੁਹਾਨੂੰ ਸਮਝਾ ਰਿਹਾ ਵੀ ਇਹ ਆਪਣੀ ਸਿਹਤ ਲਈ ਬਹੁਤ ਫਾਇਦੇਮੰਦ ਨੇ।
ਹੂੰ
ਸਾਰੇ mineral, vitamin E, vitamin A, vitamin C, ਇਹ ਸਾਰੇ ਵਿਟਾਮਿਨ ਹੈਗੇ ਨੇ ਆਪਣੀ ਇਮਿਊਨਿਟੀ, ਸਕਿਨ ਪਾਵਰ ਅਤੇ ਅੱਖਾਂ ਦੀ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ, ਅਤੇ ਉਦੋਂ ਪਾਚਨ ਕਿਰਿਆ, ਪਾਚਨ ਸ਼ਕਤੀ ਵਾਸਤੇ। ਸ਼ੂਗਰ ਦੇ ਮਰੀਜ਼ਾਂ ਦੀ ਮੈਂ ਵਹਿਮ ਗਲਤਫਹਿਮੀ ਕੱਢੀ ਆ ਕਿ ਅੰਬ ਨਾਲ ਸ਼ੂਗਰ ਨਹੀਂ ਵਧੂਗੀ, ਇਹਨੂੰ ਖਾਇਆ ਕਰੋ, ਪਰ ਇਹ ਨਹੀਂ ਹੈ ਵੀ ਸਾਰੇ ਟੱਬਰ ਦਾ ਆਪਾਂ ਹੀ ਖਾਣਾ, ਥੋੜ੍ਹਾ ਥੋੜ੍ਹਾ ਖਾਣਾ। ਅਤੇ ਉਸ ਤੋਂ ਬਾਅਦ ਵਜ਼ਨ ਘਟਾਉਣ 'ਚ ਕੰਮ ਕਰਦਾ, ਕੋਲੈਸਟਰੋਲ ਘਟਾਉਣ 'ਚ ਕੰਮ ਕਰਦਾ। ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਅਗਰ ਇਹਨੂੰ ਤੁਸੀਂ ਮਨ ਬਣਾ ਕੇ ਉਸ ਤਰ੍ਹਾਂ ਖਾਓਗੇ, ਡੇਲੀ ਰੋਟੀ ਤੋਂ ਬਾਅਦ ਇੱਕ ਦੋ ਫਾੜੀਆਂ ਜਾਂ ਇੱਕ ਅੰਬ ਖਾ ਲਿਆ, ਤਾਂ ਨਜ਼ਾਰੇਦਾਰ ਰਿਜ਼ਲਟ ਜਿਹੜੇ ਉਹ ਤੁਹਾਨੂੰ ਆਉਣ ਵਾਲੇ ਆ। ਬਾਕੀ ਮਿਨਰਲ ਵਿਟਾਮਿਨ ਜਿਹੜੇ ਆ ਉਹ ਮਾਰਕੀਟਾਂ 'ਚ ਵੀ ਵਿਕਦੇ ਆ, ਉਹ ਵੀ ਤੁਸੀਂ ਲੈ ਸਕਦੇ ਹੋ, ਪਰ ਜਿਹੜੇ ਫਲ ਫਰੂਟ ਤੋਂ ਮਿਲਣੇ ਆ ਉਹ ਤੁਹਾਨੂੰ ਕਿਤੋਂ ਨਹੀਂ ਮਿਲਣੇ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਸ। ਔਰ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਜੇ ਅੱਜ ਅੰਬਾਂ ਦਾ ਸਵਾਦ ਮੂੰਹ 'ਚ ਆ ਗਿਆ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਮੈਂ ਲੋਕਾਂ ਨੂੰ ਇੱਕ ਦੂਜੇ ਨੂੰ ਭੇਜੋ ਤਾਂ ਕਿ ਕਿਸੇ ਨੂੰ ਵੀ ਅੰਬ ਖਾਣ ਤੋਂ ਗੁਰੇਜ਼ ਨਾ ਹੋਵੇ ਔਰ ਅੰਬ ਕਿਸ ਤਰ੍ਹਾਂ ਖਰੀਦਣਾ, ਕਿਹੜਾ ਖਰੀਦਣਾ, ਉਹਨੂੰ ਪਤਾ ਲੱਗ ਜੇ।
ਸੋ ਜੀ, ਇੰਟਰਵਿਊ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।